ਸ਼ੈਤਾਨ ਹੈ। ਹੁਣ ਤੁਸੀਂ ਵੇਖੋ, ਡਾਕਟਰ ਨੇ ਮਨਾ ਕੀਤਾ ਵੀ ਇੱਕ ਹੀ ਪ੍ਰਸ਼ਾਦਾ ਘੱਟ ਛਕਣਾ। ਹੁਣ ਆਪਾਂ ਇੱਥੋਂ ਜਾਣਾ ਲੰਗਰ 'ਚ, ਲੰਗਰ ਵਾਲਿਆਂ ਨੇ ਦਾਲ ਦੇ ਦਿੱਤੀ, ਦਾਲ ਵਿੱਚ ਚਮਚਾ ਘਿਓ ਦਾ ਪਾਤਾ ਤੇ ਪ੍ਰਸ਼ਾਦਾ ਇੱਕ ਛਕਣਾ, ਡਾਕਟਰ ਨੇ ਕਿਹਾ ਇੱਕ ਛਕਣਾ। ਉਹ ਆਉਣਾ ਉਹਨੇ, ਇਹਨੇ ਅੰਦਰੋਂ ਕਹਿਣਾ ਚੱਲ ਭੁੱਖ ਲੱਗੀ ਇੱਕ ਖਾ ਹੀ ਲੈ, ਕੱਲ ਤੋਂ ਕਰ ਲਾਂਗੇ ਇੱਕ, ਅੰਦਰੋਂ ਬੋਲ ਪੈਣਾ ਇਹਨੇ। ਅੱਛਾ, ਉਧਰ ਗਏ, ਪ੍ਰਸ਼ਾਦ ਲੱਡੂਆਂ ਦਾ ਮਿਲ ਗਿਆ, ਲੱਡੂ ਹੱਥ ਤੇ ਆ ਗਿਆ। ਫੇਰ ਅੰਦਰੋਂ ਆਵਾਜ਼ ਆਉਣੀ ਵੀ ਸ਼ੂਗਰ ਹੈ, ਮਿੱਠਾ ਡਾਕਟਰ ਨੇ ਬੰਦ ਕੀਤਾ। ਅੰਦਰੋਂ ਪਤਾ ਚੱਲ ਇਹ ਤੇ ਪ੍ਰਸ਼ਾਦ ਹੀ ਹੈ, ਖਾ ਹੀ ਲੈ। ਫੇਰ ਬੋਲ ਪੈਣਾ ਚੱਲ ਇੰਨੇ ਕੁ ਮਿੱਠੇ ਨਾਲ ਕੀ ਹੋਣ ਲੱਗਾ ਹੈ। ਇਹ ਇਹ ਬਹੁਤੀਆਂ ਇਦਾਂ ਹੀ, ਚੱਲ ਇੰਨੇ ਕੁ ਨਾਲ ਕੀ ਹੁੰਦਾ, ਇੰਨੇ ਕੁ ਨਾਲ ਕੀ ਹੁੰਦਾ, ਇੰਨਾ ਇੰਨਾ ਕਰਦਿਆਂ ਕਰਦਿਆਂ ਹੀ ਟੋਕਰਾ ਖਾ ਜਾਂਦੇ ਨੇ। ਇੰਨੇ ਕੁ ਨਾਲ ਕੀ ਹੋ ਜਾਣਾ, ਇੰਨੇ ਕੁ ਨਾਲ ਕੀ ਹੋ ਜਾਣਾ। ਫਿਰ ਤੁਰਨੋਂ ਰਹਿ ਜਾਂਦੀਆਂ ਮਾਈਆਂ, ਵੇਟ ਵਧੀ ਜਾਂਦੇ ਨੇ, ਗੋਡੇ ਚੱਲ ਚੱਕਦੇ ਨਹੀਂ ਵੇਟ, ਫਿਰ ਰੋਈ ਜਾਓ, ਫਿਰ ਗੋਡੇ ਨਵੇਂ ਪਵਾ ਲਓ। ਤਾਂ ਕਰਕੇ ਚੌਂਕੜੀ ਮਾਰ ਕੇ ਮੈਂ ਕਿਹਾ ਨਾ ਬੀਬੀਓ ਚੌਂਕੜੀ ਲਾਇਆ ਕਰੋ, ਐਕਸਰਸਾਈਜ਼ ਹੈ। ਜਿਨ੍ਹਾਂ ਦੇ ਅਜੇ ਗੋਡੇ ਦੁਖਣ ਨਹੀਂ ਲੱਗੇ, ਰੋਜ਼ ਘੰਟਾ ਚੌਂਕੜੀ ਮਾਰ ਕੇ ਬੈਠੋ, ਤੁਹਾਡੇ ਗੋਡੇ ਦੁਖਣ ਹੀ ਨਹੀਂ ਲੱਗੇ। ਆ ਬੰਦਿਆਂ ਨੂੰ ਪੁੱਛ ਲਓ, ਪਾਠੀਆਂ ਦੇ ਕਿੱਦਣ ਗੋਡੇ ਪਵਾਏ ਵੇਖੇ ਤੁਸੀਂ ਦੱਸੋ? ਗ੍ਰੰਥੀਆਂ ਦੇ ਕਦੇ ਗੋਡੇ ਖਰਾਬ ਹੋਏ ਆ? ਚੌਂਕੜਾ ਲਾ ਕੇ ਬਹਿੰਦੇ ਆ। ਜਿਹੜੇ ਗ੍ਰੰਥੀ ਨੇ ਪਾਠ ਕਰਦੇ ਨੇ ਦੋ ਘੰਟੇ ਚੌਂਕੜਾ ਲਾ, ਉਹਨਾਂ ਦੇ ਗੋਡੇ ਖਰਾਬ ਹੀ ਨਹੀਂ ਹੁੰਦੇ। ਚੌਂਕੜਾ ਲਾ ਕੇ ਬੈਠੋ। ਪੁਰਾਣੇ ਵੇਲਿਆਂ 'ਚ ਲੋਕੀ ਚੌਂਕੜਾ ਲਾ ਕੇ ਬਹਿੰਦੇ ਸੀ, ਬਾਥਰੂਮ ਵਗੈਰਾ ਵੀ ਜਾਣਾ ਕਿਰਿਆ ਵਾਸਤੇ ਉੱਥੇ ਵੀ ਗੋਡਿਆਂ ਦੀ ਵਰਤੋਂ ਹੁੰਦੀ ਸੀ। ਅੱਜ ਕੱਲ੍ਹ ਤੇ ਕੁਰਸੀਆਂ ਬਣ ਗਈ, ਸਾਰਾ ਕੁਝ ਹੀ ਚੇਂਜ ਹੋ ਗਿਆ ਨਾ। ਗੋਡਿਆਂ ਤੇ ਜ਼ੋਰ ਕਿੱਥੇ ਪਵੇ, ਇਹਦੀ ਐਕਸਰਸਾਈਜ਼ ਹੀ ਨਹੀਂ ਹੁੰਦੀ ਗੋਡਿਆਂ ਦੀ। ਫਿਰ ਪੱਕੇ ਥਾਂ ਨੇ, ਫਰਸ਼ ਨੇ, ਉਹ ਪੱਕੇ ਥਾਂ ਤੇ ਖੜ ਖੜ ਕੇ ਬੀਬੀਆਂ ਰੋਟੀਆਂ ਪਕਾਉਂਦੀਆਂ ਨੇ। ਅੱਗੇ ਪੀੜ੍ਹੀ ਹੁੰਦੀ ਸੀ, ਪੀੜ੍ਹੀ ਤੇ ਚੌਂਕੜੀ ਵਾਂਗੂ ਬੈਠਿਆ ਜਾਂਦਾ ਸੀ। ਤੇ ਮੈਂ ਬੀਬੀਆਂ ਨੂੰ ਬੇਨਤੀ ਕਰਾਂਗਾ, ਆਟਾ ਥੱਲੇ ਬਹਿ ਕੇ ਗੁੰਨੋ, ਚੁੱਲ੍ਹਾ ਥੱਲੇ ਰੱਖੋ, ਰੋਟੀਆਂ ਥੱਲੇ ਬਹਿ ਕੇ ਪਕਾਓ, ਰੋਟੀ ਥੱਲੇ ਬਹਿ ਕੇ ਖਾਓ। ਅਜੇ ਗੋਡੇ ਠੀਕ ਨੇ ਪਰੇ ਤੇ ਜਿੱਦੇ ਲੱਗੇ ਮੁੜ ਕੇ ਨਹੀਂ ਹਟਦੇ ਦੁਖਣੋਂ। ਜਿਨ੍ਹਾਂ ਦੇ ਅਜੇ ਠੀਕ ਨੇ, ਜੇ ਚਾਹੁੰਦੀ ਆ ਵੀ ਗੋਡੇ ਪਵਾਉਣੇ ਨਹੀਂ, ਉਹ ਕੰਮ ਥੱਲੇ ਬਹਿ ਕੇ ਕਰਿਆ ਕਰੋ। ਆਟਾ ਚੌਂਕੜਾ ਲਾ ਕੇ ਗੁੰਨਿਆ ਕਰੋ, ਥੱਲੇ ਬਹਿ ਜਿਆ ਕਰੋ, ਰੋਟੀ ਥੱਲੇ ਬਹਿ ਕੇ ਪਕਾਇਆ ਕਰੋ, ਚੁੱਲ੍ਹਾ ਥੱਲੇ ਰੱਖੋ, ਚੌਂਕੜਾ ਲਾਇਆ ਕਰੋ। ਤੁਹਾਡੇ ਤੇ ਕੰਮ ਕੰਮ ਸਬਜ਼ੀ ਕੱਟਣੀ ਹੈ, ਚੌਂਕੜੀ ਲਾ ਕੇ ਕੱਟਿਆ ਕਰੋ। ਪੁਰਾਣੀਆਂ ਮਾਈਆਂ ਇਦਾਂ ਹੀ ਕਰਦੀਆਂ ਸੀ, ਥੱਲੇ ਬਹਿ ਕੇ ਕੰਮ ਕਰਦੀਆਂ ਸੀ। ਹੁਣ ਖੜੇ ਰਹਿਣ ਕਰ ਕਰਕੇ ਗੋਡਿਆਂ ਦਾ ਨੁਕਸਾਨ ਹੋ ਗਿਆ। ਰਹਿੰਦਾ ਖੁੰਦਾ ਸਾਡੀਆਂ ਰੇਹਾਂ ਸਪਰੇਆਂ ਨੇ ਕਰਤਾ। ਬੀਬੀਆਂ ਨੇ ਕਹਿਣਾ ਆਹ ਠੀਕ ਕੀਤੀ ਗੱਲ, ਇਹ ਰੇਹਾਂ ਸਪਰੇਆਂ ਕਰਕੇ ਹੋਇਆ, ਚੌਂਕੜਾ ਚੌਂਕੜਾ ਕਿਹੜਾ ਲਾਵੇ।
ਮਾਈਂਡ ਆਪਣੇ ਮਤਲਬ ਦੀ ਗੱਲ ਚੱਕ ਲੈਂਦਾ ਹੈ, ਉਹਨੇ ਇਹ ਚੱਕ ਲੈਣੀ ਹੈ, ਹਾਂ ਰੇਹਾਂ ਵਾਲੀ ਗੱਲ ਠੀਕ ਹੈ, ਬਾਕੀ ਨਹੀਂ ਠੀਕ। ਇਹ ਨਹੀਂ ਗੱਲ ਭਾਈ, ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਖਿਆਲ ਰੱਖੋ ਇਸ ਚੀਜ਼। ਹੁਣ ਮਨ ਹੈ ਜਿਹੜਾ, ਇਹ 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 ਬੰਦਾ ਬਣਦਾ ਕਿਤੇ? ਇਹਨੇ ਨਹੀਂ ਬੰਦਾ ਬਣਨਾ। ਮੈਂ ਉਹਨੂੰ ਬੰਦਾ ਬਣਾ ਦੂੰ, ਮੈਂ ਬੰਦਾ ਬਣਾ, ਤਾਂ ਆਪਣੇ ਮਨ ਨੂੰ ਬੰਦਾ ਬਣਾਉਣਾ ਕਿਤੇ ਖੇਡ ਪਈ ਹੈ? ਇਹ ਵੇਖਿਓ ਕਿਵੇਂ ਛਾਲਾਂ ਮਾਰਦਾ ਅੰਦਰ ਸਾਡੇ। ਤੇ ਹੁਣ ਇਹਨੂੰ ਅਸੀਂ ਬਣਾਈਏ ਚੰਗਾ, ਚੰਗੇ ਬਣੀਏ, ਇਹਨੂੰ ਸਿੱਧਾ ਕਰੀਏ। ਹੁਣ ਇੱਥੇ ਹਰ ਮੰਗਲ ਗਾਓ ਸਖੀ, ਗ੍ਰਹਿ ਮੰਦਰ ਬਣਿਆ, ਮੰਦਰ ਬਣ ਗਿਆ ਹੁਣ ਗ੍ਰਹਿ। ਅਗਲੀਆਂ ਪੰਕਤੀਆਂ ਸੁਣਿਓ। ਹਾਂਜੀ।